ਸਰਕਾਰਾਂ ਸੜਕਾਂ ਬਣਾ ਕੇ ਭੁੱਲ ਜਾਂਦੀਆਂ ਕਿ ਇਹਨਾਂ ਦੀ ਮੁਰੰਮਤ ਵੀ ਕਰਨੀ ਹੁੰਦੀ ਆ। ਸੜਕਾਂ ਦੇ ਵਿੱਚ ਟੋਏ ਪੈਂਦੇ ਆ ਤੇ ਰੋਜ਼ ਕੋਈ ਨਾ ਕੋਈ ਉੱਥੋਂ ਡਿੱਗ ਕੇ ਸੱਟ ਫੇਟ ਖਾਂਦਾ, ਪਰ ਇਹਨਾਂ ਸੜਕਾਂ ਨੂੰ ਤੋੜਨ ਵਿੱਚ ਵੀ ਅਸੀਂ ਜ਼ਿੰਮੇਵਾਰ ਆ।
ਅੰਬੇਡਕਰ ਚੌਂਕ।
ਕਿਤੇ ਨਾ ਕਿਤੇ ਅਸੀਂ ਓਵਰਲੋਡ ਲੈ ਕੇ ਸੜਕਾਂ ਤੇ ਜਾਂਦੇ ਆ
ਅੰਬੇਡਕਰ ਚੌਂਕ।
ਤਾਂ ਉਹਨਾਂ ਦੇ ਨਾਲ ਇਹ ਸੜਕਾਂ ਮਿਆਦ ਤੋਂ ਪਹਿਲਾਂ ਹੀ ਟੁੱਟ ਜਾਂਦੀਆਂ। ਪਰ ਜਿਹੜੇ ਸੜਕ ਬਣਾਉਣ ਵਾਲੇ ਹੁੰਦੇ ਆ, ਉਹਨਾਂ ਨੂੰ ਵੀ ਇਹ ਗੱਲ ਭੁੱਲ ਜਾਂਦੀ ਆ ਕਿ ਸੜਕ ਅਸੀਂ ਬਣਾਈ ਆ ਜਾਂ ਇਹਦਾ ਠੇਕਾ ਲਿਆ ਜਾਂ ਇਹਦੇ ਵਿੱਚ ਮੁਰੰਮਤ ਵੀ ਕਰਨੀ ਹੁੰਦੀ ਆ। ਇਸ ਮੁਰੰਮਤ ਦਾ ਕੁਝ ਸਮੇਂ ਤੋਂ ਠੇਕਾ ਨਵਾਂਸ਼ਹਿਰ ਦੇ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਮੈਂਬਰ ਚੱਕੀ ਬੈਠੇ ਆ।
ਨਵਾਂ ਸ਼ਹਿਰ। ਜੋ ਖੱਡਿਆਂ ਨਾਲ
ਬਿਨਾਂ ਕਿਸੇ ਸਵਾਰਥ ਤੋਂ ਇਹਨਾਂ ਨੂੰ ਕਈ ਵਾਰ ਅਸੀਂ ਦੇਖਦੇ ਹਾਂ ਕਿ ਗਲੀਆਂ ਦੇ ਵਿੱਚ ਸੀਮੈਂਟ ਪਾ ਕੇ ਜਾਂ ਸੜਕਾਂ ਦੇ ਉੱਤੇ ਸੀਮੈਂਟ ਪਾ ਕੇ ਟੋਏ ਪੂਰਦੇ ਆ, ਪਰ ਅੱਜ ਇਹਨਾਂ ਨੇ ਇੱਕ ਨਵਾਂ ਕਾਰਨਾਮਾ ਕੀਤਾ। ਨਵਾਂਸ਼ਹਿਰ ਦੇ ਅੰਬੇਦਕਰ ਚੌਂਕ ਦੇ ਲਾਗੇ ਸੜਕ ਦੇ ਵਿੱਚ ਕਾਫੀ ਟੋਏ ਪਏ ਹੋਏ ਨੇ, ਜਿੱਥੋਂ ਰੋਜ਼ਾਨਾ ਬੱਸਾਂ ਗੱਡੀਆਂ ਲੰਘਦੀਆਂ ਨੇ, ਮੋਟਰਸਾਈਕਲ ਸਕੂਟਰ ਲੰਘਦੇ ਨੇ, ਕਈ ਵਾਰ ਹਾਦਸੇ ਵੀ ਹੁੰਦੇ ਆ। ਪਰ ਇਹਨਾਂ ਨੇ ਇਹਨਾਂ ਟੋਇਆਂ ਨੂੰ ਪੂਰਨ ਦੇ ਲਈ ਅੱਜ ਰੋਡ ਰੋਲਰ ਲਿਆਂਦਾ। ਜਿੰਨੀ ਕੁ ਇਹਨਾਂ ਦੀ ਪਹੁੰਚ ਸੀ, ਉਨਾ ਕੁ ਇਹਨਾਂ ਨੇ ਬੀੜਾ ਚੁੱਕਿਆ। ਛੋਟਾ ਰੋਡ ਰੋਲਰ ਲਿਆ ਕੇ ਟੋਇਆਂ ਨੂੰ ਪੂਰਿਆ ਜਾ ਰਿਹਾ। ਇੱਕ ਸ਼ੇਅਰ ਇਹਨਾਂ ਲਈ ਜ਼ਰੂਰ ਬਣਦਾ। ਇਹ ਨਵਾਂਸ਼ਹਿਰ ਦੀ ਜਾਗਦੀ ਜ਼ਮੀਰ ਵਾਲੇ ਲੋਕ ਨੇ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਅਸੀਂ ਆਪਣਾ ਨੈਤਿਕ ਫਰਜ਼ ਸਮਝ ਲੈਂਦੇ ਹਾਂ, ਲੋਕਾਂ ਦੀ ਮਦਦ ਦੇ ਲਈ ਜਾਂ ਲੋਕਾਂ ਦੀ ਸਹੂਲਤ ਦੇ ਲਈ ਅਸੀਂ ਟੋਏ ਪੂਰ ਦਿੰਦੇ ਹਾਂ, ਜੇ ਕੋਈ ਹੋਰ ਤਾਂ ਨਹੀਂ ਅੱਗੇ ਆ ਰਿਹਾ। ਕਾਫੀ ਸਮੇਂ ਤੋਂ ਇੱਥੇ ਬਹੁਤ ਵੱਡੇ ਵੱਡੇ ਟੋਏ ਆ, ਜਿਨ੍ਹਾਂ ਨੂੰ ਕੋਈ ਨਹੀਂ ਦੇਖ ਰਿਹਾ ਸੀ। ਰੋਜ਼ਾਨਾ ਲੋਕ ਇੱਥੋਂ ਲੰਘਦੇ ਨੇ, ਕਈ ਅਫਸਰ ਵੀ ਇੱਥੋਂ ਲੰਘਦੇ ਨੇ ਜਾਂ ਹੋਰ ਵੀ ਕਈ ਅਧਿਕਾਰੀ ਲੰਘਦੇ ਨੇ, ਪਰ ਇਹ ਟੋਏ ਇੱਦਾਂ ਦੇ ਇੱਦਾਂ ਹੀ ਸੀ। ਪਰ ਰਾਮਦਾਸ ਸੇਵਾ ਸੁਸਾਇਟੀ ਨੇ ਇਹ ਬੀੜਾ ਚੁੱਕਿਆ ਅਤੇ ਕਚਰਾ ਜਾਂ ਮਲਬਾ ਜਾਂ ਸੀਮਟ ਲਿਆ ਕੇ ਇਹਨਾਂ ਟੋਇਆਂ ਨੂੰ ਪੂਰਿਆ ਜਾ ਰਿਹਾ। ਦੇਖ ਸਕਦੇ ਹੋ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨੈਗੇਟਿਵ ਵੀਡੀਓ ਹਜ਼ਾਰਾਂ ਹੀ ਅਸੀਂ ਰੋਜ਼ ਦੇਖਦੇ ਹਾਂ ਤੇ ਸ਼ੇਅਰ ਕਰਦੇ ਹਾਂ, ਪਰ ਅਜਿਹੀਆਂ ਵੀਡੀਓ ਸ਼ੇਅਰ ਕਰਨੀਆਂ ਬਣਦੀਆਂ ਨੇ ਤਾਂ ਕਿ ਇਹਨਾਂ ਦਾ ਹੌਸਲਾ ਇਸੇ ਤਰੀਕੇ ਨਾਲ ਬਣਿਆ ਰਹੇ ਤੇ ਲੋਕ ਸੇਵਾ ਦੇ ਵਿੱਚ ਲੱਗੇ ਰਹਿਣ। ਇਹ ਸਾਰੇ ਵੀਰ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਮੈਂਬਰ ਨੇ, ਜੋ ਕਿ ਨਵਾਂਸ਼ਹਿਰ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਲੋਕ ਭਲਾਈ, ਲੋਕ ਸੇਵਾ ਦੇ ਕੰਮਾਂ ਦੇ ਵਿੱਚ ਲੱਗੀ ਹੋਈ ਹੈ ਤੇ ਹੁਣ ਇਹ ਸੜਕਾਂ ਦੇ ਵਿੱਚ ਵੀ ਟੋਏ ਪੂਰ ਰਹੇ ਨੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਵੀਡੀਓ ਨਵਾਂਸ਼ਹਿਰ ਦੀ ਹੈ।
ਓਕੇ, ਠੀਕ ਹੈ ਜੀ। ਲੰਚ ਨਾਲ ਹਾਂ।
ਭਰ ਰਹੇ ਆ, ਨਾਲ ਨਾਲ ਕੀਤਾ ਜਾ ਰਿਹਾ।
ਹਲ ਮਾਸਟਰ ਜੀ ਖੜੀ ਹੋ ਘਰ।
ਸੋ ਗੁਰੂ ਸਾਹਿਬ ਸੇਵਾ ਲੈ ਰਹੇ ਆ।
ਚਲੋ ਚਲੋ, ਸਾਰੀ ਜਗ੍ਹਾ ਕਰ ਦਾਂਗੇ।
ਸੋ ਅਗਲੇ ਪੜਾਅ ਤੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।